ਪੰਜਾਬ ਵਿੱਚ ਮਿਤੀ 14 ਦਸੰਬਰ ਨੂੰ ਹੋਣ ਜਾ ਰਹੀਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਕਰਦਿਆਂ ਮੀਟਿੰਗਾਂ ਦਾ ਦੌਰ ਸ਼ੁਰੂ ਕਰ ਦਿੱਤਾ ਗਿਆ ਹੈ, ਉੱਥੇ ਹੀ ਇਸੇ ਹੀ ਕੜੀ ਦੇ ਤਹਿਤ ਫਗਵਾੜਾ ਦੀ ਗੱਲ ਕਰੀਏ ਤਾਂ ਫਗਵਾੜਾ ਵਿਖੇ ਭਾਜਪਾ ਵੱਲੋਂ ਚੋਣ ਮੈਦਾਨ ਵਿੱਚ ਉਤਾਰੇ ਗਏ ਦੋ ਜ਼ਿਲ੍ਹਾ ਪਰਿਸ਼ਦ ਮੈਂਬਰ ਅਤੇ 20 ਬਲਾਕ ਸੰਮਤੀ ਉਮੀਦਵਾਰਾਂ ਨਾਲ ਮੀਟਿੰਗ ਕੀਤੀ ਗਈ। ਇਹ ਮੀਟਿੰਗ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਵੱਲੋਂ ਆਪਣੇ ਗ੍ਰਹਿ ਵਿਖੇ ਕੀਤੀ ਗਈ, ਜਿਸ ਵਿੱਚ ਜਿੱਥੇ ਇਹਨਾਂ ਚੋਣਾਂ ਨੂੰ ਲੈ ਕੇ ਰੂਪਰੇਖਾ ਤਿਆਰ ਕੀਤੀ ਗਈ, ਉੱਥੇ ਹੀ ਉਮੀਦਵਾਰਾਂ ਨੂੰ ਇਹਨਾਂ ਚੋਣਾਂ ਵਿੱਚ ਵੋਟਰਾਂ ਨਾਲ ਰਾਬਤਾ ਕਾਇਮ ਕਰਕੇ ਪਾਰਟੀ ਦੀਆਂ ਨੀਤੀਆਂ ਬਾਰੇ ਵੀ ਜਾਣੂ ਕਰਵਾਉਣ ਲਈ ਕਿਹਾ ਗਿਆ। ਇਸ ਦੌਰਾਨ ਗੱਲਬਾਤ ਕਰਦਿਆਂ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਅਤੇ ਅਵਤਾਰ ਸਿੰਘ ਮੰਡ ਨੇ ਕਿਹਾ ਕਿ ਇਹਨਾਂ ਚੋਣਾਂ ਨੂੰ ਲੈ ਕੇ ਪਾਰਟੀ ਵਰਕਰਾਂ ਵਿੱਚ ਭਾਰੀ ਉਤਸ਼ਾਹ ਹੈ ਤੇ ਪਾਰਟੀ ਵਰਕਰ ਪਾਰਟੀ ਦੇ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਹੀ ਚੋਣ ਲੜਨਗੇ। ਉਹਨਾਂ ਸਮੂਹ ਪਿੰਡਾਂ ਦੇ ਵਾਸੀਆਂ ਨੂੰ ਇਹਨਾਂ ਚੋਣਾਂ ਵਿੱਚ ਭਾਜਪਾ ਪਾਰਟੀ ਦੇ ਹੱਕ ਵਿੱਚ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਕੀਤੀ। ਇਸ ਦੌਰਾਨ ਸ਼੍ਰੀਮਤੀ ਨੀਤਾ ਸੋਮ ਪ੍ਰਕਾਸ਼, ਸਾਬਕਾ ਮੇਅਰ ਅਰੁਣ ਖੋਸਲਾ, ਪਰਮਜੀਤ ਸਿੰਘ ਚਾਚੋਕੀ, ਗਗਨਦੀਪ ਸੋਨੀ, ਰਣਜੀਤ ਪਾਲ ਪਾਵਲਾ, ਜੀਤਾ ਪੰਡਵਾ, ਰਜੀਵ ਪਾਵਾ, ਮਨਜੀਤ ਸਿੰਘ, ਜਸਵਿੰਦਰ ਕੌਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਮਐਸ ਰਾਜਾ ਤੇ ਐਚਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ 14 ਤਰੀਕ ਨੂੰ ਹੋਣੀਆਂ ਔਰ ਇਸ ਸੰਬੰਧ ਵਿੱਚ ਕੱਲ੍ਹ ਲਾਸਟ ਡੇਟ ਸੀ ਪੇਪਰ ਫਾਈਲ ਕਰਨ ਦੀ। ਮੈਨੂੰ ਖੁਸ਼ੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ 20 ਸੀਟਾਂ ਨੇ, 20 ਦੇ 20 ਅਸੀਂ ਕੈਂਡੀਡੇਟ ਉਤਾਰੇ ਨੇ ਤੇ ਦੋ ਕੈਂਡੀਡੇਟ ਜ਼ਿਲ੍ਹਾ ਪ੍ਰੀਸ਼ਦ ਦੇ ਵੀ ਉਤਾਰੇ ਨੇ। ਬਹੁਤ ਵਧੀਆ ਰਿਸਪਾਂਸ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਵੱਲੋਂ ਮਿਲਿਆ। ਸਾਡੀ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰਸ ਨੇ ਬਹੁਤ ਮਿਹਨਤ ਕਰਕੇ, ਲੋਕਾਂ ਨੂੰ ਪ੍ਰੇਰਿਤ ਕਰਕੇ ਕੈਂਡੀਡੇਟ ਤਿਆਰ ਕੀਤੇ ਨੇ। ਅੱਜ ਉਸ ਸਾਰੇ ਕੈਂਡੀਡੇਟ ਨੂੰ ਅਸੀਂ ਬੁਲਾਇਆ ਸੀ ਤਾਂ ਕਿ ਆਉਣ ਵਾਲੇ ਦਿਨਾਂ 'ਚ ਜਿਹੜੀ 7 ਦਿਨ ਇਲੈਕਸ਼ਨ ਦੀ ਕੈਂਪੇਨ ਚਲਾਉਣੀ ਹੈ, ਉਹਦੇ ਬਾਰੇ ਵਿਚਾਰ ਵਟਾਂਦਰਾ ਕਰ ਸਕੀਏ। ਔਰ ਸਾਰੇ ਅੱਜ ਬੜੇ ਹੁੰਮ ਹੁਮਾ ਕੇ ਇੱਥੇ ਕੈਂਡੀਡੇਟ ਪਹੁੰਚੇ ਨੇ, ਉਹਨਾਂ ਨੂੰ ਨਾਲ ਅਸੀਂ ਵਿਚਾਰ ਕੀਤਾ ਤੇ ਆਉਣ ਵਾਲੇ ਸਮੇਂ 'ਚ ਸਾਰੀ ਲੀਡਰਸ਼ਿਪ ਰਲ ਕੇ ਕੰਮ ਕਰੇਗੀ ਔਰ ਭਾਰਤੀ ਜਨਤਾ ਪਾਰਟੀ ਚੰਗੀ ਤਕੜੀ ਜਿੱਤ ਪ੍ਰਾਪਤ ਕਰੇਗੀ।
ਕੀ ਜਿਹੜੀ ਪਾਰਟੀ ਆਪਣੇ ਹੀ ਸਿੰਬਲ ਤੇ ਚੋਣ ਲੜੇਗੀ ਜਾਂ ਕਿਸੇ ਨਾਲ ਰਲ ਕੇ?
ਭਾਰਤੀ ਜਨਤਾ ਪਾਰਟੀ ਆਪਣੇ ਚੋਣ ਸਿੰਬਲ ਤੇ, ਕਮਲ ਦੇ ਫੁੱਲ ਦੇ ਨਿਸ਼ਾਨ ਤੇ ਬੈਲਟ ਵੋਟਾਂ ਪਾਏਗੀ। ਔਰ ਇਹ ਅਸੀਂ ਪਾਰਟੀਆਂ ਸਾਰੀਆਂ ਵੱਖਰੀ ਵੱਖਰੀ ਇਲੈਕਸ਼ਨ ਲੜਨੀ, ਕਿਸੇ ਨਾਲ ਕੋਈ ਅਲਾਇੰਸ ਨਹੀਂ ਹੈ। ਇਸ ਕਰਕੇ ਸਿਰਫ ਸਾਡੇ ਜਿਹੜੇ 20 ਕੈਂਡੀਡੇਟ ਨੇ, ਉਹ 20 ਦੇ 20 ਕਮਲ ਦੇ ਫੁੱਲ ਦੇ ਨਿਸ਼ਾਨ ਤੇ ਇਲੈਕਸ਼ਨ ਲੜਨਗੇ।
ਸੋਮ ਪ੍ਰਕਾਸ਼ ਜੀ ਨਿਵਾਸ ਦੇ ਉੱਤੇ ਜਿਹੜੇ ਸਾਡੇ 20 ਬਲਾਕ ਸੰਮਤੀ ਮੈਂਬਰ ਔਰ ਦੋ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਇਲੈਕਸ਼ਨ ਲੜਨ ਆ ਰਹੇ ਆ, ਉਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਮੀਟਿੰਗ ਕੀਤੀ ਗਈ ਆ। ਉਹਨਾਂ ਨੂੰ ਆਉਣ ਵਾਲੀ ਰਣਨੀਤੀ ਵਾਸਤੇ ਦੱਸਿਆ ਗਿਆ, ਉਹਨਾਂ ਨੂੰ ਪਾਰਟੀ ਕਿੱਦਾਂ ਕਿੱਦਾਂ ਦੀ ਸਪੋਰਟ ਕਰੂਗੀ ਉਹ ਦੱਸਿਆ ਗਿਆ, ਉਹਨਾਂ ਨੂੰ ਜੇ ਕੋਈ ਤੰਗੀ ਪਰੇਸ਼ਾਨੀ ਹੈ ਤਾਂ ਉਹ ਉਹਨਾਂ ਨੂੰ ਪੁੱਛੀ ਗਈ ਆ ਔਰ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਆ, ਵਧਾਈ ਉਹਨਾਂ ਨੂੰ ਦਿੱਤੀ ਗਈ ਆ ਔਰ ਉਹਨਾਂ ਪ੍ਰਤੀ ਅਰਦਾਸ ਕੀਤੀ ਗਈ ਆ ਕਿ ਉਹ ਸਾਰੇ ਜੇਤੂ ਹੋਣ। ਉਹਦੇ ਵਿੱਚ ਸਾਰੇ ਸਾਡੇ 20 ਦੇ 20 ਜਿਹੜੇ ਕੈਂਡੀਡੇਟ ਆ ਉਹ ਆਏ ਆ, ਦੋ ਜ਼ਿਲ੍ਹਾ ਪ੍ਰੀਸ਼ਦ ਕੈਂਡੀਡੇਟ ਆਏ ਆ।
ਔਰ ਜਿਹੜੀ ਇਲੈਕਸ਼ਨ ਆ, ਇਹ 14 ਨੂੰ ਇਹਦਾ ਰਿਜ਼ਲਟ ਆਉਣਾ ਔਰ ਹੁਣ ਤੋਂ ਸਟਾਰਟ ਆ। ਸੋ ਇਹਦੇ ਸੰਬੰਧੀ ਵਿਚਾਰਾਂ ਕਰਕੇ ਕਿੱਦਾਂ ਕਿੱਦਾਂ ਮੀਟਿੰਗਾਂ ਹੋਣੀਆਂ, ਕਿਹੜੇ ਕਿਹੜੇ ਪਿੰਡਾਂ 'ਚ ਕਿੱਦਾਂ ਕਿੱਦਾਂ ਕੰਮ ਕਰਨਾ ਆ, ਕਿਹੜੇ ਕਿਹੜੇ ਵਰਕਰਾਂ ਦੀਆਂ ਕੀ ਕੀ ਡਿਊਟੀਆਂ ਲੱਗਣੀਆਂ ਆ, ਉਹ ਸਾਰੀ ਵਿਚਾਰ ਕੀਤੀ।